ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ 2-3 ਦਿਨਾਂ ਤੋਂ ਇਹ ਕੰਮ ਸ਼ੁਰੂ ਕੀਤਾ ਹੈ। ਜਿਹੜੇ ਨਵੇਂ ਆਏ ਹਨ, ਉਹਨਾਂ ਨੂੰ ਨਹੀਂ ਪਤਾ ਤਾਂ ਫਟਾਫਟ ਸ਼ਾਰਟ ਵਿੱਚ ਦੱਸ ਦਿੰਦੀ ਹਾਂ ਕਿ ਜਿਸ ਤਰ੍ਹਾਂ ਕਿ ਤੁਸੀਂ ਕਮੈਂਟ ਵਿੱਚ ਆਪਣੀ ਪ੍ਰੋਬਲਮਸ ਲਿਖਦੇ ਹੋ ਤੇ ਸਾਡੇ ਤੋਂ ਪੁੱਛਦੇ ਹੋ ਕਿ ਇਸ ਦਾ ਉਪਾਅ ਜਾਂ ਟੋਟਕਾ ਦੱਸੋ, ਤਾਂ ਦੇਖੋ ਜੀ, ਪੋਸੀਬਲ ਨਹੀਂ ਹੁੰਦਾ ਕਿ ਟਾਈਪ ਕਰਕੇ ਮੈਸੇਜ ਵਿੱਚ ਪੂਰਾ ਉਪਾਅ ਤੇ ਟੋਟਕਾ ਦੱਸਿਆ ਜਾਵੇ। ਇਸ ਕਰਕੇ ਅਸੀਂ ਕੀ ਕੀਤਾ ਹੈ ਕਿ ਜਿਹੜੇ ਤੁਸੀਂ ਕਮੈਂਟ ਲਿਖਦੇ ਹੋ, ਅਸੀਂ ਤੁਹਾਡੇ ਕਮੈਂਟਸ ਵਿੱਚੋਂ ਇੱਕ ਦੋ ਕਮੈਂਟ ਚੁਣਦੇ ਹਾਂ ਤੇ ਉਹਦੇ ਜੋ ਤੁਸੀਂ ਪ੍ਰੋਬਲਮ ਸਾਨੂੰ ਪੁੱਛੀ ਹੈ, ਉਹਦਾ ਉਪਾਅ ਪੁੱਛਿਆ ਹੈ, ਉਹਦੇ ਬਾਰੇ ਅਸੀਂ ਵੀਡੀਓ ਬਣਾਉਂਦੇ ਹਾਂ। ਤੇ ਅੱਜ ਤੀਸਰੀ ਵੀਡੀਓ ਅਸੀਂ ਬਣਾ ਰਹੇ ਹਾਂ ਤੇ ਅਸੀਂ ਇਹਦੇ ਵਿੱਚੋਂ ਦੋ ਕਮੈਂਟਸ ਚੁਣੇ ਹਨ। ਦੇਖੋ, ਤੁਹਾਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ, ਅਸੀਂ ਹਰ ਇੱਕ ਦਾ ਕਮੈਂਟ ਚੁੱਕਾਂਗੇ। ਇਹ ਹੈ ਕਿ ਕਦੋਂ ਕਿਸ ਦਾ ਕਮੈਂਟ ਦੇ ਉੱਤੇ ਵੀਡੀਓ ਬਣਦੀ ਹੈ, ਇਹ ਪਤਾ ਨਹੀਂ, ਪਰ ਅਸੀਂ ਇੱਕ ਇੱਕ ਦੋ ਦੋ ਕਮੈਂਟ ਚੁਣ ਕੇ ਵੀਡੀਓ ਬਣਾ ਰਹੇ ਹਾਂ। ਤੇ ਚਲੋ ਜੀ, ਅੱਜ ਦੀ ਜਿਹੜੀ ਮੈਂ ਵੀਡੀਓ ਬਣਾਈ ਹੈ, ਇਹਦਾ ਜੋ ਕਮੈਂਟ ਹੈ, ਮੈਂ ਤੁਹਾਨੂੰ ਆਪਣੀ ਵੀਡੀਓ ਦੀ ਸਕਰੀਨ ਤੇ ਦਿਖਾ ਰਹੀ ਹਾਂ। ਉਹਨਾਂ ਦੀ ਕੀ ਪ੍ਰੋਬਲਮ ਹੈ, ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿੰਦੀ ਹਾਂ। ਸਭ ਤੋਂ ਪਹਿਲੇ ਤਾਂ ਸ਼ਾਇਦ ਇਹਨਾਂ ਨੂੰ ਮੇਰੇ ਤੋਂ ਸ਼ਿਕਾਇਤ ਹੈ ਕਿ ਮੈਮ, ਮੇਰਾ ਤਾਂ ਤੁਸੀਂ ਕੋਈ ਹੱਲ ਦੱਸਦੇ ਨਹੀਂ। ਦੇਖੋ ਜੀ, ਜਿੰਨੀ ਕੋਸ਼ਿਸ਼ ਹੁੰਦੀ ਹੈ, ਤੁਹਾਡੇ ਸਾਰਿਆਂ ਦਾ ਹੱਲ ਦੱਸਣ ਦੀ ਕੋਸ਼ਿਸ਼ ਰਹਿੰਦੀ ਹੈ, ਸਭ ਦਾ ਉਪਾਅ ਦੱਸੀਏ। ਇਹ ਜੋ ਚੈਨਲ ਹੀ ਬਣਾਇਆ ਗਿਆ ਹੈ, ਤੁਹਾਡੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ ਹੀ ਬਣਾਇਆ ਗਿਆ ਹੈ। ਇੱਕਦਮ ਫ੍ਰੀ ਤੁਹਾਨੂੰ ਉਪਾਅ ਦੱਸਦੇ ਹਾਂ, ਸਾਰਿਆਂ ਦੇ ਦੁੱਖ ਦੂਰ ਕਰਨਾ ਚਾਹੁੰਦੇ ਹਾਂ। ਤੇ ਚਲੋ ਜੀ, ਇਹਨਾਂ ਦੀ ਪ੍ਰੋਬਲਮ ਕੀ ਹੈ, ਦੇਖਦੇ ਹਾਂ। 5 ਮਾਰਚ ਨੂੰ ਇਹਨਾਂ ਦੀ ਬੇਟੀ ਸਾਈਪਰਸ ਗਈ ਹੈ, ਸ਼ਾਇਦ ਉੱਥੇ ਨੌਕਰੀ ਕਰ ਰਹੀ ਹੈ। ਇਹਨਾਂ ਦੀ ਮੈਨੂੰ ਇੱਕ ਤਾਂ ਨਾ ਕਲੀਅਰ ਇਹਨਾਂ ਦਾ ਮੈਨੂੰ ਪ੍ਰੋਬਲਮ ਵੀ ਸਮਝ ਨਹੀਂ ਆ ਰਹੀ ਹੈ। ਜਿੱਥੇ ਤੱਕ ਮੈਨੂੰ ਸਮਝ ਆਇਆ ਹੈ ਕਿ ਜਿੱਥੇ ਇਹਨਾਂ ਦੀ ਬੇਟੀ ਜੌਬ ਕਰ ਰਹੀ ਹੈ, ਉੱਥੇ ਗੋਰੀ ਯਾਨੀ ਕਿ ਉਹਨਾਂ ਨੂੰ ਤੰਗ ਕਰਦੀ ਹੈ, ਉਹਨਾਂ ਦਾ ਕੰਮ ਪਸੰਦ ਨਹੀਂ ਆਂਦਾ, ਉਹਦਾ ਦਿਲ ਲੱਗੇ, ਤੇ ਇਹ ਉਹਨਾਂ ਦੀ ਪ੍ਰੋਬਲਮ ਹੈ। ਤਾਂ ਇਹਨਾਂ ਦੀ ਪ੍ਰੋਬਲਮ ਦੂਰ ਕਰਨ ਵਾਸਤੇ ਅਸੀਂ ਤੁਹਾਡੇ ਵਾਸਤੇ ਉਪਾਅ ਲੈ ਕੇ ਆਏ ਹਾਂ। ਤਾਂ ਦੇਖੋ ਜੀ, ਸਭ ਤੋਂ ਪਹਿਲੇ ਤਾਂ ਜਿੱਥੇ ਅਸੀਂ ਕੰਮ ਕਰਦੇ ਹਾਂ ਨਾ, ਜੋ ਸਾਡੇ ਤੋਂ ਉੱਤੇ ਹੁੰਦਾ ਹੈ, ਉਸ ਨੂੰ ਆਪਾਂ ਸੂਰਜ ਮੰਨਦੇ ਹਾਂ, ਨੰਬਰ 1। ਤੇ ਇੱਥੇ ਆਪਾਂ ਸੂਰਜ ਨੂੰ, ਆਪਣੇ ਸੂਰਜ ਨੂੰ ਠੀਕ ਕਰਨਾ ਹੈ, ਜਿਸ ਨਾਲ ਸਾਡਾ ਬੌਸ ਹੋਏਗਾ ਜਾਂ ਸਾਡਾ, ਅਸੀਂ ਜਿੱਥੇ ਵੀ ਕੰਮ ਕਰਦੇ ਹਾਂ, ਜੇ ਸਾਨੂੰ ਉਹ ਅੱਗੋਂ ਦੀ ਗਾਲਾਂ ਕੱਢਦਾ ਹੈ ਜਾਂ ਸਾਨੂੰ ਪਸੰਦ ਨਹੀਂ ਕਰਦਾ, ਤਾਂ ਉਹਦਾ ਜਿਹੜਾ ਮਨ ਹੈ ਉਹ ਸ਼ਾਂਤ ਹੋ ਜਾਏਗਾ। ਉਹਦੇ ਵਾਸਤੇ ਕੀ ਕਰਨਾ ਹੈ? ਰੋਜ਼ ਸਵੇਰੇ ਉੱਠ ਕੇ ਤੁਸੀਂ ਸੂਰਜ ਨੂੰ ਪਾਣੀ ਚੜਾਉਣਾ ਹੈ, ਜਲ ਚੜਾਉਣਾ ਹੈ। ਜੇ ਸੰਭਵ ਹੋ ਸਕੇ, ਪੋਸੀਬਲ ਹੋ ਸਕੇ ਤਾਂ ਇਹ ਜ਼ਰੂਰ ਕਰੋ। ਦੂਜੇ ਨੰਬਰ ਤੇ ਤੁਸੀਂ ਕੀ ਕਰਨਾ ਹੈ? ਇੱਕ ਟਰਾਈਐਂਗਲ ਬਣਾਉਣਾ ਹੈ, ਠੀਕ ਹੈ? ਟਰਾਈਐਂਗਲ ਜਿਹਦੇ ਤਿੰਨ ਕੋਨੇ ਹੁੰਦੇ ਹਨ, ਭਾਵੇਂ ਕਾਗਜ਼ ਦਾ ਬਣਾ ਲਓ, ਪਲਾਸਟਿਕ ਦਾ ਬਣਾ ਲਓ ਜਾਂ ਲੱਕੜੀ ਦਾ ਵੀ ਬਣਾ ਲਓ, ਪਰ ਉਹ ਲਾਲ ਰੰਗ ਦਾ ਹੋਣਾ ਚਾਹੀਦਾ ਹੈ। ਉਸ ਨੂੰ ਤੁਸੀਂ ਆਪਣੇ ਪਰਸ ਵਿੱਚ ਰੱਖੋ। ਇਸ ਦੇ ਨਾਲ ਜੋ ਵੀ ਤੁਹਾਨੂੰ ਅੱਗੋਂ ਦੀ ਤੁਹਾਡਾ ਬੌਸ ਹੈ ਜਾਂ ਜਿੱਥੇ ਤੁਸੀਂ ਕੰਮ ਕਰਦੇ ਹੋ ਤੁਹਾਨੂੰ ਗਾਲਾਂ ਕੱਢਦਾ ਹੈ, ਅੱਗੋਂ ਦੀ ਬਿਲਕੁਲ ਸ਼ਾਂਤ ਹੋ ਜਾਏਗਾ, ਤੁਹਾਡੇ ਨਾਲ ਅੱਛੀ ਤਰ੍ਹਾਂ ਵਰਤਾਵ ਕਰਨ ਲੱਗ ਜਾਏਗਾ। ਤੀਸਰਾ ਜਿਹੜਾ ਉਪਾਅ ਹੈ, ਤੁਸੀਂ ਕਰਨਾ ਹੈ ਆਪਣੀ ਬਾਡੀ ਦੇ ਲੈਫਟ ਸਾਈਡ ਤੇ ਜਾਂ ਆਪਣੇ ਹੱਥ ਤੇ 0927, 0927 ਹਰੇ ਰੰਗ ਨਾਲ ਇਹ ਲਿਖ ਕੇ ਜਾਓ। ਜਦੋਂ ਤੁਸੀਂ ਘਰੋਂ ਨਿਕਲਣਾ ਹੈ, ਇਹ ਨੰਬਰ ਲਿਖ ਕੇ ਜਾਣਾ ਹੈ। ਤੁਸੀਂ ਜਾਓ, ਦੇਖੋਗੇ ਕਿ ਕਿੰਨਾ ਮਤਲਬ ਸ਼ਾਂਤ ਹੋ ਜਾਏਗਾ। ਤੁਹਾਡੇ ਨਾਲ ਜੋ ਵੀ ਲੜਾਈ ਝਗੜਾ ਕਰਦਾ ਹੈ ਜਾਂ ਤੁਹਾਡੇ ਕੰਮ 'ਚ ਕਮੀਆਂ ਕਰਦਾ ਹੈ, ਇੱਕਦਮ ਸ਼ਾਂਤ ਹੋ ਜਾਏਗਾ ਔਰ ਤੁਹਾਡੇ ਨਾਲ ਅੱਛਾ ਵਿਵਹਾਰ ਕਰੇਗਾ ਜੀ। ਇਹ ਤਾਂ ਹੋ ਗਿਆ ਤੁਹਾਡੀ ਪ੍ਰੋਬਲਮ ਦਾ ਉਪਾਅ, ਠੀਕ ਹੈ ਜੀ। ਹੁਣ ਅਸੀਂ ਇੱਕ ਦੂਸਰਾ ਕਮੈਂਟ ਵੀ ਅੱਜ ਚੁੱਕਿਆ ਹੈ, ਉਹ ਉਹਨਾਂ ਦੀ ਪ੍ਰੋਬਲਮ ਕੀ ਹੈ, ਮੈਂ ਪਹਿਲੇ ਤੁਹਾਨੂੰ ਉਹਨਾਂ ਦਾ ਕਮੈਂਟ ਦਿਖਾ ਦਿੰਨੀ ਹਾਂ ਆਪਣੀ ਵੀਡੀਓ ਦੀ ਸਕਰੀਨ ਤੇ। ਇਹਨਾਂ ਦੀ ਕੀ ਪ੍ਰੋਬਲਮ ਹੈ, ਮੈਂ ਤੁਹਾਨੂੰ ਪੜ੍ਹ ਕੇ ਦਿਖਾਉਂਦੀ ਹਾਂ। ਭੈਣ ਜੀ, ਮੇਰਾ ਨਾਮ ਮਨਜੀਤ ਹੈ, ਸਾਡੀ ਪਰੇਸ਼ਾਨੀ ਕਰਜ਼ ਹੈ। ਮੇਰੇ ਪਤੀ ਜੋ ਵੀ ਕੰਮ ਕਰਦੇ ਹਨ, ਉਸ ਵਿੱਚ ਫੇਲ ਹੋ ਜਾਂਦੇ ਹਨ। ਕਰਜ਼ਾ ਲਾਹਣ ਦੀ ਬਜਾਏ ਦੂਜਾ ਹੋਰ ਚੜ੍ਹ ਜਾਂਦਾ ਹੈ। ਪਲੀਜ਼ ਸਾਨੂੰ ਕੋਈ ਇਸ ਦਾ ਉਪਾਅ ਦੱਸੋ ਜੀ। ਤਾਂ ਮਨਜੀਤ ਕੌਰ ਜੀ, ਤੁਹਾਨੂੰ ਕੋਈ ਵੀ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ। ਕਰਜ਼ਾ ਉਤਾਰਨ ਵਾਸਤੇ ਬਹੁਤ ਹੀ ਵਧੀਆ ਤੁਹਾਡੇ ਵਾਸਤੇ ਮੈਂ ਉਪਾਅ ਦੱਸਣ ਵਾਲੀ ਹਾਂ। ਇਸ ਦੇ ਨਾਲ ਨਾਲ ਇੱਕ ਹੋਰ ਕਮੈਂਟ ਲਿੱਤਾ ਹੈ, ਜਿਨ੍ਹਾਂ ਦੀ ਪ੍ਰੋਬਲਮ ਵੀ ਕਰਜ਼ਾ ਹੀ ਹੈ। ਇਹ ਮੈਂ ਤੁਹਾਨੂੰ ਆਪਣੀ ਵੀਡੀਓ ਦੀ ਸਕਰੀਨ ਤੇ ਦਿਖਾ ਰਹੀ ਹਾਂ। ਇਹਨਾਂ ਦੀ ਕੀ ਪ੍ਰੋਬਲਮ ਹੈ, ਮੈਂ ਪੜ੍ਹ ਕੇ ਦੱਸਦੀ ਹਾਂ। ਮੈਮ, ਪੇਟ ਵਿੱਚ ਪਾਣੀ ਭਰ ਗਿਆ ਸੀ, ਬਹੁਤ ਪੈਸਾ ਲੱਗ ਗਿਆ, ਮੇਰੀਆਂ ਦੋ ਬੇਟੀਆਂ ਹਨ, ਕਰਜ਼ ਵੀ ਬਹੁਤ ਚੜ੍ਹ ਗਿਆ ਹੈ, ਮੈਂ ਬਹੁਤ ਪਰੇਸ਼ਾਨ ਹਾਂ, ਸਾਨੂੰ ਕੋਈ ਉਪਾਅ ਦੱਸੋ, ਕਰਜ਼ ਉਤਰ ਜਾਵੇ, ਮੈਂ ਇਕੱਲੀ ਹੀ ਘਰ ਵਿੱਚ ਕਮਾਉਣ ਵਾਲੀ ਹਾਂ। ਤਾਂ ਕੋਈ ਗੱਲ ਨਹੀਂ ਜੀ, ਕਰਜ਼ਾ ਉਤਾਰਨ ਵਾਸਤੇ ਬਹੁਤ ਹੀ ਵਧੀਆ ਅਸੀਂ ਤੁਹਾਡੇ ਵਾਸਤੇ ਉਪਾਅ ਲੈ ਕੇ ਆਏ ਹਾਂ। ਤੁਸੀਂ ਕਰਨਾ ਕੀ ਹੈ, ਸ਼ਨੀਵਾਰ ਨੂੰ ਇਹ ਜੋ ਕੰਮ ਹੈ ਮੈਂ ਦੱਸਣ ਵਾਲੀ ਹਾਂ, ਪੰਜ ਸ਼ਨੀਵਾਰ ਤੁਸੀਂ ਲਗਾਤਾਰ ਕਰਨਾ ਹੈ। ਕਰਨਾ ਕੀ ਹੈ, ਜੋ ਕੱਚਾ ਕੋਲਾ ਹੁੰਦਾ ਹੈ, ਹੈ ਨਾ, ਕੱਚੇ ਕੋਲੇ ਨੂੰ ਤੁਸੀਂ ਜੋ ਵਗਦਾ ਪਾਣੀ ਹੁੰਦਾ, ਜਿਵੇਂ ਨਦੀ ਦਾ ਪਾਣੀ ਹੁੰਦਾ ਹੈ ਨਾ, ਚਲਦੇ ਪਾਣੀ ਵਿੱਚ ਕੱਚੇ ਕੋਲੇ ਨੂੰ ਜਲ ਪ੍ਰਵਾਹ ਕਰ ਦੇਣਾ ਹੈ। ਇਹ ਕੰਮ ਤੁਸੀਂ ਪੰਜ ਸ਼ਨੀਵਾਰ ਕਰ ਲਓ, ਤੁਸੀਂ ਦੇਖੋਗੇ ਕਿ ਕੋਈ ਨਾ ਕੋਈ ਵਸੀਲਾ ਬਣੇਗਾ ਤੁਹਾਡੇ ਕੋਲ ਪੈਸਾ ਆਉਣ ਦਾ, ਤੇ ਪੈਸਾ ਆਏਗਾ ਤਾਂ ਤੁਸੀਂ ਬੜੀ ਹੀ ਆਸਾਨੀ ਨਾਲ ਕਰਜ਼ਾ ਉਤਾਰ ਸਕੋਗੇ ਜੀ। ਸੋ ਇਹ ਸੀ ਅਸੀਂ ਜੋ ਅੱਜ ਕਮੈਂਟ ਚੁੱਕੇ ਸੀ ਉਹਨਾਂ ਦੇ ਉਪਾਅ। ਤੁਸੀਂ ਵਿਸ਼ਵਾਸ ਨਾਲ ਕਰਕੇ ਦੇਖੋ, ਤੁਹਾਨੂੰ ਜ਼ਰੂਰ ਇਹਦਾ ਰਿਜ਼ਲਟ ਮਿਲੇਗਾ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਅਗਲੀ ਵੀਡੀਓ ਵਿੱਚ ਵੀ ਅਸੀਂ ਹੋਰ ਕਮੈਂਟ ਚੁੱਕਾਂਗੇ ਤੁਹਾਡੀ ਪ੍ਰੋਬਲਮ ਦੇ, ਤੇ ਉਹਦੇ ਉੱਤੇ ਜ਼ਰੂਰ ਅਸੀਂ ਵੀਡੀਓ ਬਣਾਵਾਂਗੇ ਜੀ। ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।